ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਜੇਠੂਕੇ ਬਾਈ ਲਵਦੀਪ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ, ਮੇਨ ਫਾਟਕਾਂ ਦੇ ਨੇੜੇ ਬਾਈ ਦਾ ਘਰ ਹੈ। ਤੀਜੇ ਸੂਏ ਮਿੱਤਰੋ ਸੱਜਰ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਦੋਂ ਕੁ ਦੀ ਸੂਈ ਹੈ, ਕਿੰਨਾ ਕੁ ਜਿਹੜਾ ਬੌਲਾ ਹੈ, ਪਿਛਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ ਸੀ, ਉਹਦੀ ਪੂਰੀ ਜਾਣਕਾਰੀ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਥੋੜੀ ਜਿਹੀ ਲੇਵੇ ਦੀ ਜਿਹੜੀ ਮਿੱਤਰੋ ਧੱਕ ਜ਼ਰੂਰ ਅੱਗੇ ਨੂੰ ਆ, ਥੋੜੀ ਜਿਹੀ ਕੈਮਰੇ ਤੋਂ ਡਰਦੀ ਆ, ਕਿਉਂਕਿ ਕਈ ਪਸ਼ੂ ਓਪਰਾ ਮੰਨਦੇ ਨੇ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਕੱਦ ਮਿੱਤਰੋ ਨਾਰਮਲ ਆ, ਕੋਈ ਬਾਹਲਾ ਵੱਡਾ ਨਹੀਂ ਕਹਿ ਸਕਦੇ। ਸੋ ਘਰੇਲੂ ਇਹ ਮਿੱਤਰੋ ਵੀਡੀਓ ਹੈ, ਕਦੋਂ ਕੁ ਦੀ ਇਹ ਸੂਈ ਆ ਉਹਦੀ ਡਿਟੇਲ ਤਾਂ ਆਪਾਂ ਬਾਈ ਤੋਂ ਹੀ ਲਵਾਂਗੇ। ਥੋੜਾ ਫੇਰ ਆਪਾਂ ਕਹਿੰਦੇ ਵੀ ਕੈਮਰੇ ਤੋਂ ਜ਼ਰੂਰ ਡਰਦੀ ਹੈ। ਬੱਚੇ ਦਾ ਵੀ ਹਾਂ ਕਰਦੀ ਹੈ ਖਿੱਚ ਕੇ ਨਾ। ਬੰਦ ਬੰਦ, ਚਲੋ ਬਸ ਇੰਨੇ ਕੀ ਦਿਖਾਉਣਾ ਜੀ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼। ਹਾਂਜੀ ਬਾਈ ਜੀ ਲਵਦੀਪ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਹੈ ਸਿਹਤਾਂ?
ਹਾਂਜੀ।
ਤੇ ਆਪਣਾ ਘਰ ਹੈਗਾ ਮੰਨ ਲਾ ਬਾਰਚਾ ਖੂਹੀ ਹੈ?
ਹਾਂਜੀ ਹਾਂਜੀ।
ਠੀਕ ਹੈ।
ਟਰਾਂਸਫਾਰਮ ਲੱਗਿਆ ਹੋਇਆ।
ਟਰਾਂਸਫਾਰਮ ਲੱਗਿਆ ਕਿੱਕਰਾਂ ਹਨਾ?
ਹਾਂਜੀ।
ਚਲੋ, ਇਹ ਸੂਆ ਤੀਜਾ?
ਹਾਂਜੀ, ਤੀਜਾ।
ਕਦੋਂ ਕੁ ਦੀ ਸੂਈ ਹੈ?
ਇਹਨੂੰ 2 ਕੁ ਦਿਨ ਹੋ ਗਏ ਸੂਈ ਨੂੰ।
2 ਕੁ ਦਿਨ।
ਹਾਂ।
ਤੇ ਕਿੰਨਾ ਕੁ ਬੌਲਾ ਹੋਊ?
9 ਲੀਟਰ ਆ ਜੀ, 9-10 ਲੀਟਰ ਹੈਗਾ ਗਾ।
ਬੌਲਾ ਹੈਗਾ।
ਹਾਂਜੀ।
ਸਹੀ ਦੁੱਧ ਇਹਨੇ ਦੂਜੇ ਸੂਏ ਕਿੰਨਾ ਕੱਢਿਆ? ਹਾਂਜੀ।
12-13 ਲੀਟਰ ਕੱਢਿਆ ਬਈ ਇਹਨੇ।
ਦੂਜੇ ਸੂਏ 12-13 ਕੱਢਿਆ।
ਹਾਂ, ਹੁਣ 13-14 ਕੱਢੂਗੀ, ਮਤਲਬ ਕਿ ਸੇਵਾ ਬਹੁਤ ਕਰੀ ਵੀ ਆ।
ਸਮੀ ਵੀ ਅੱਗੇ ਨੂੰ ਹੈ।
ਹਾਂ ਹਾਂ।
ਠੀਕ ਹੈ। ਮੁੱਲ ਫਿਰ ਕੀ ਕਰਤਾ ਜੀ?
ਮੁੱਲ ਜੀ ਇੱਕ ਬਾਈ ਦੀ, ਇੱਕ ਬਾਈ ਮੁੱਲ ਕਰਿਆ ਜੀ।
ਇੱਕ ਬਾਈ।
ਹਾਂਜੀ।
ਮਾੜਾ ਮੋਟਾ ਮਾਣ ਤਾਣ ਹੋ ਜੂ?
ਹਾਂ ਹਾਂ, ਮਾਣ ਤਾਣ ਹੋ ਜੂ।
ਠੀਕ ਹੈ। ਮਗਰ ਬੱਚਾ ਕੱਟਾ ਕੱਟੀ?
ਹਾਂਜੀ, ਕੱਟਾ ਜੀ।
ਮਗਰ ਕੱਟਾ, ਰੋਸਾ ਕੱਟਾ ਹੈ।
ਹਾਂਜੀ।
ਇੱਕ ਬਾਈ ਕਹਿੰਦਾ ਵੀ ਮੁੱਲ ਹੈ, ਮਾਣ ਤਾਣ ਮਾੜਾ ਮੋਟਾ ਹੋ ਜੂਗਾ। ਤੇ ਫੋਨ ਨੰਬਰ ਦੱਸ ਦਿਓ ਜੀ।
84273 ਜੀ।
84273।
66068।
66068।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਜੇਠੂਕੇ, ਤਹਿਸੀਲ ਫੂਲ ਹੈ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਆ ਕੈਮਰੇ ਤੋਂ ਜ਼ਰੂਰ ਡਰਦੀ ਹੈ। ਧੰਨਵਾਦ।